ਬਹੁਤ ਸਾਰੇ ਜੱਟਾਂ ਦੀ ਜ਼ਿੰਦਗੀ ਇਸ ਗੱਲ ਨੇ, ਇਸ ਸੋਚ ਨੇ ਤਬਾਹ ਕਰਤੀ। ਮੈਂ ਆਸ ਕਰਦਾ ਕਿ ਬਹੁਤ ਸਾਰੇ ਜ਼ਿਮੀਂਦਾਰ ਜੱਟ ਇਹ ਵੀਡੀਓ ਜ਼ਰੂਰ ਸੁਣਨ, ਵੇਖਣ ਤੇ ਜਵਾਬ ਵੀ ਦੇਣ ਕਿ ਵਾਕਈ ਇਹ ਗੱਲ ਸਹੀ ਹੈ ਕਿ ਜਾਂ ਗਲਤ ਆ। ਮੈਂ ਆਪਣੀ ਗੱਲ ਪੂਰੀ ਕਰਨ ਤੋਂ ਪਹਿਲਾਂ ਇੱਕ ਦੱਸ ਦਵਾਂ ਕਿ ਇੱਕ ਛੋਟੀ ਜਿਹੀ ਸੋਚ, ਇੱਕ ਛੋਟੀ ਜਿਹੀ ਕਹਾਣੀ ਜਿਹੜੀ ਆ ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਵਾੜ ਦਿੱਤੀ ਤੇ ਉਹ ਅੱਜ ਵੀ ਪੂਰੀ ਤਰ੍ਹਾਂ ਲੋਕਾਂ ਦੇ, ਬਹੁਤ ਸਾਰੇ ਜੱਟਾਂ ਦੇ ਦਿਮਾਗ 'ਚ ਬੈਠੀ ਹੋਈ ਹੈ, ਜਿਹਦੇ ਕਰਕੇ ਬਹੁਤ ਸਾਰੇ ਜ਼ਿਮੀਂਦਾਰ ਪਾਣੀ ਪਿੱਛੇ ਲੜਦੇ ਨੇ, ਪਾਣੀ ਪਿੱਛੇ ਜਿਹੜੀ ਆ ਤਿੰਨ ਸੌ ਸੱਤ, ਤਿੰਨ ਸੌ ਦੋ ਤੱਕ ਦੇ ਮੁਕੱਦਮੇ ਦਰਜ ਹੁੰਦੇ, ਕਤਲ ਹੋ ਜਾਂਦੇ ਨੇ। ਉਹ ਇਹ ਕਿਹੜੀ ਸੋਚ ਤੇ ਕਿਉਂ ਵਾੜ ਦਿੱਤੀ ਗਈ, ਇਹ ਗੱਲ ਹਰੇਕ ਜ਼ਿਮੀਂਦਾਰ ਨੂੰ ਜ਼ਰੂਰ ਸੋਚਣੀ ਚਾਹੀਦੀ, ਸੁਣਨੀ ਚਾਹੀਦੀ। ਮੈਂ ਵੀ ਜਦੋਂ ਕਿਤੇ ਛੋਟਾ ਸਾਂ ਤੇ ਮੈਂ ਵੀ ਇਹ ਕਹਾਣੀ ਸੁਣੀ ਸੀ ਕਿਸੇ ਦੇ ਕੋਲ, ਹੋ ਸਕਦਾ ਤੁਸੀਂ ਵੀ ਇਹ ਕਹਾਣੀ ਸੁਣੀ ਹੋਵੇ। ਉਦੋਂ ਇਹ ਕਹਾਣੀ ਸੁਣਨ ਤੋਂ ਬਾਅਦ ਨਹੀਂ ਅਹਿਸਾਸ ਕਿ ਇਹਦਾ ਮਤਲਬ ਕੀ ਆ, ਲੇਕਿਨ ਉਹ ਕਹਾਣੀ ਕਦੇ ਨਾ ਕਦੇ ਦਿਮਾਗ 'ਚ ਬੈਠੀ ਰਹੀ ਤੇ ਜਦੋਂ ਕਿਤੇ ਮੌਕਾ ਆਉਂਦਾ ਤੇ ਉਹ ਆਪਣਾ ਗਲਤ ਫੈਸਲਾ ਸੁਣਾਉਣ ਨੂੰ ਤਿਆਰ ਹੋ ਜਾਂਦੀ। ਕਹਾਣੀ ਇਸ ਤਰ੍ਹਾਂ ਸੀ ਕਿ ਕਿਹਾ ਜਾਂਦਾ ਕਿ ਜਿਹੜੇ ਜੱਟ ਹੁੰਦੇ ਨੇ, ਜਿਹੜੇ ਜ਼ਿਮੀਂਦਾਰ ਲੋਕ ਹੁੰਦੇ ਨੇ, ਇਹਨਾਂ ਨੂੰ ਪਾਣੀ ਬੜਾ ਪਿਆਰਾ ਹੁੰਦਾ। ਪਾਣੀ ਇਹਨਾਂ ਨੂੰ ਆਪਣੀ ਜਾਨ ਤੋਂ ਵੀ ਪਿਆਰਾ ਤੇ ਆਪਣੀ ਔਲਾਦ ਤੋਂ ਵੀ ਪਿਆਰਾ। ਕਿਹਾ ਜਾਂਦਾ ਕਿ ਇੱਕ ਵਾਰੀ ਕਹਾਣੀ ਦੇ ਮੁਤਾਬਕ, ਕਿਉਂਕਿ ਕਹਾਣੀ ਸੁਣੀ ਹੁੰਦੀ, ਕਹਾਣੀਆਂ ਝੂਠੀਆਂ ਹੁੰਦੀਆਂ ਨੇ ਤੇ ਝੂਠੀ ਕਹਾਣੀ ਨੂੰ ਵੀ ਕਈ ਵਾਰ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹੀਦਾ ਕਿ ਇਹ ਕਹਾਣੀਆਂ ਝੂਠੀਆਂ ਸੀ ਤੇ ਇਹਨਾਂ ਨੇ ਸਾਡੀ ਸੋਚ ਨੂੰ ਵੀ ਝੂਠਾ ਤੇ ਗੰਧਲਾ ਕਰ ਦਿੱਤਾ ਗਿਆ। ਕਿਹਾ ਜਾਂਦਾ ਕਿ ਇੱਕ ਵਾਰੀ ਕੋਈ ਜ਼ਮੀਂਦਾਰ ਸੀ, ਕਿਸਾਨ ਸੀ, ਤਾਂ ਉਹ ਆਪਣੇ ਪਾ ਜ਼ਮੀਨ 'ਚ ਪਾਣੀ ਲਾਇਆ ਹੋਇਆ ਸੀ ਫਸਲ ਨੂੰ ਤੇ ਲੇਕਿਨ ਪਾਣੀ ਟੁੱਟ ਗਿਆ। ਉਹ ਬਾਰ-ਬਾਰ ਪਾਣੀ ਬੰਨੇ, ਪਾਣੀ ਫੇਰ ਟੁੱਟ ਜਾਵੇ, ਫੇਰ ਪਾਣੀ ਬੰਨੇ, ਫੇਰ ਟੁੱਟ ਜਾਵੇ। ਉਹ ਕਹਾਣੀ ਦੇ ਮੁਤਾਬਕ ਕਿਹਾ ਜਾਂਦਾ ਕਿ ਉਹਦਾ ਪੁੱਤ ਉਹਦੇ ਨਾਲ ਸੀ, ਉਹਦਾ ਬੱਚਾ ਉਹਦੇ ਨਾਲ ਸੀ। ਉਹਨੇ ਕਿਹਾ ਚਲੋ ਪੁੱਤ ਹੀ ਦੱਬ ਦਿਓ। ਮੈਂ ਵੱਡਾ ਸ਼ਬਦ ਨਹੀਂ ਬੋਲ ਸਕਦਾ ਇੱਥੇ, ਜੋ ਉੱਥੇ ਕਹਾਣੀ ਦੇ ਮੁਤਾਬਕ ਸੁਣਿਆ ਗਿਆ ਸੀ। ਉਹਨੇ ਆਪਣਾ ਬੱਚਾ ਉੱਥੇ ਦੱਬ ਦਿੱਤਾ ਤੇ ਮਿੱਟੀ ਪਾ ਕੇ ਬੰਨਾ ਬੰਨ੍ਹ ਦਿੱਤਾ ਤੇ ਘਰ ਆਇਆ ਤੇ ਕਹਿੰਦਾ ਜੀ ਪਾਣੀ ਜਿਹੜਾ ਟੁੱਟਾ ਸੀ ਬੱਝ ਗਿਆ। ਉਹਨੇ ਕਿਹਾ ਵੀ ਪੁੱਤ ਕਿੱਥੇ ਆ ਜਾਂ ਬੱਚਾ ਕਿੱਥੇ ਆ? ਉਹਨੇ ਕਿਹਾ ਮੈਂ ਤੇ ਇੱਦਾਂ ਕਰ ਦਿੱਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਚਲੋ ਪਾਣੀ ਤੇ ਬੱਝ ਗਿਆ। ਇਹੋ ਜਿਹੀਆਂ ਜਿਹੜੀਆਂ ਸੋਚਾਂ ਨੇ, ਉਹ ਸੋਚਾਂ ਅੱਜ ਵੀ ਸਾਡੇ ਲੋਕਾਂ ਦੇ ਦਿਮਾਗ 'ਚ ਆ। ਕਿੰਨੇ ਲੋਕ ਪਾਣੀ ਪਿੱਛੇ ਹਰ ਸਾਲ ਆਪਣੇ ਹੀ ਭੈਣ ਭਰਾਵਾਂ ਨੂੰ ਮਾਰ ਦਿੰਦੇ ਨੇ, ਆਪਣੇ ਹੀ ਪਰਿਵਾਰਾਂ ਨੂੰ ਮਾਰ ਦਿੰਦੇ ਨੇ। ਜਿਹਦੇ ਆਪਾਂ ਮੰਨ ਲਓ ਪਾਣੀ ਸਾਂਝਾ ਲੈਂਦੇ ਹਾਂ, ਆਪਾਂ ਕਹਿ ਦਿੰਦੇ ਸਾਡਾ ਪਾਣੀ ਸਾਂਝਾ, ਉਹ ਸਾਡੇ ਚਾਚੇ ਤਾਇਆਂ ਦੇ ਹੀ ਪੁੱਤ ਹੁੰਦੇ ਨੇ, ਭੈਣ ਭਰਾ ਹੁੰਦੇ ਨੇ, ਜਾਂ ਸਾਡੇ ਕਈ ਵਾਰ ਉਹ ਪਾਣੀ ਦੀ ਜਿਹੜੀ ਵੰਡ ਹੁੰਦੀ ਸਾਡੇ ਆਪਣੇ ਭਰਾ ਨਾਲ ਹੁੰਦੀ ਆ। ਅਸੀਂ ਉਸ ਇਸ ਸੋਚ ਤੋਂ ਹੀ ਗਾਂਹ ਵੱਧਦੇ ਹਾਂ। ਅਸੀਂ ਆਪਣੇ ਭਰਾ ਨਿੱਕੀ ਜਿਹੀ ਗੱਲ ਤੋਂ ਮੇਰੇ ਪੰਜ ਮਿੰਟ ਰਹਿ ਗਏ, ਤੇਰੇ ਪੰਜ ਮਿੰਟ ਤੂੰ ਪਹਿਲਾਂ ਲਾ ਲਿਆ ਪਾਣੀ, ਤੂੰ ਮੋਟਰ ਇੰਜ ਕਰ ਲਈ, ਤੂੰ ਇੰਜ ਕਰ ਲਿਆ, ਤੇ ਇੱਥੋਂ ਤੱਕ ਕਿ ਕਹੀਆਂ ਚੱਲ ਜਾਂਦੀਆਂ, ਗੋਲੀਆਂ ਚੱਲ ਜਾਂਦੀਆਂ, ਕਿਰਪਾਨਾਂ ਚੱਲ ਜਾਂਦੀਆਂ, ਬੰਦੇ ਮਰ ਜਾਂਦੇ ਨੇ। ਇਹ ਗੰਦੀ ਸੋਚ ਕੁਝ ਸ਼ੈਤਾਨ ਲੋਕਾਂ ਨੇ ਸਾਡੇ ਲੋਕਾਂ 'ਚ ਵਾੜ ਦਿੱਤੀ। ਕਿੰਨਾ ਚੰਗਾ ਹੁੰਦਾ ਕਿ ਜੇ ਕੋਈ ਇੱਕ ਭਰਾ ਕਹਿੰਦਾ, ਉਹਨੂੰ ਕਹਾਣੀ ਸੁਣਾਈ ਜਾਂਦੀ ਕਿ ਵੇਖ ਵੀਰ, ਮੈਂ ਝੋਨਾ ਮਗਰੋਂ ਲਾ ਲੂੰਗਾ, ਤੂੰ ਪਹਿਲਾਂ ਲਾ ਲਾ, ਮੈਂ ਆਪਣੀ ਫਸਲ ਬਾਅਦ ਚੋਂ ਬੀਜ ਲੂੰ, ਤੂੰ ਪਹਿਲਾਂ ਬੀਜ ਲਾ, ਫਿਰ ਤੇਰੀ ਥੋੜ੍ਹੀ ਵੱਡੀ ਫਸਲ ਹੋ ਜਾਏਗੀ, ਮੁੜ ਕੇ ਤੇਰੇ ਕੋਲ ਪਾਣੀ ਵੱਧ ਹੋਣਾ, ਉਦੋਂ ਬਾਅਦ ਤੂੰ ਮੈਨੂੰ ਪਾਣੀ ਦੇ ਦੀਂ ਤੇ ਮੇਰੀ ਫਸਲ ਵੀ ਵਧੀਆ ਹੋ ਜਾਊਗੀ। ਤਾਂ ਇਹ ਕਿੰਨੀ ਚੰਗੀ ਸੋਚ ਹੁੰਦੀ। ਫਿਰ ਸਾਡੇ ਦਿਮਾਗਾਂ 'ਚ ਸ਼ਰੀਕ ਸ਼ਬਦ ਵਾੜ ਦਿੱਤਾ।
ਸ਼ਰੀਕ ਦੇ ਲਈ ਵੱਡੀਆਂ ਵੱਡੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਕਿ ਸ਼ਰੀਕ ਜਿਹੜਾ ਵਾ ਸਾਰੇ ਕੰਮ ਕਰਦਾ, ਸਿਰਫ ਸਿਹਰਾ ਬੰਨ੍ਹ ਕੇ ਨਹੀਂ ਢੁਕਦਾ। ਇਹ ਕਿੱਡੀ ਵੱਡੀ ਗੱਲ ਕਹਿ ਦਿੱਤੀ ਗਈ, ਕਿੰਨਾ ਜ਼ਹਿਰ ਭਰ ਦਿੱਤਾ ਗਿਆ ਕਿਸਾਨਾਂ ਦੇ, ਜ਼ਿਮੀਂਦਾਰਾਂ, ਜੱਟਾਂ ਦੇ। ਹੁਣ ਜਿਹੜੇ ਆਪਣੇ ਆਂਢੀ ਗੁਆਂਢੀ ਹੁੰਦੇ ਨੇ, ਸਾਡਾ ਭਾਈਚਾਰਾ ਹੁੰਦਾ, ਚਾਚੇ ਤਾਇਆਂ ਦੇ ਪੁੱਤ, ਉਹਨਾਂ ਨੂੰ ਹੀ ਸ਼ਰੀਕ ਕਹਿਣ ਲੱਗ ਪਏ। ਅਸੀਂ ਉਹਨਾਂ ਨਾਲ ਈਰਖਾ ਕਰਨ ਲੱਗ ਪਏ, ਉਹਨਾਂ ਦੇ ਨਾਲ ਉਹ ਕੁਝ ਕੀਤਾ ਜਿਹੜਾ ਅਸੀਂ ਨਹੀਂ ਕਰਨਾ ਚਾਹੁੰਦੇ ਸੀ। ਇਹ ਚੀਜ਼ਾਂ ਨੇ ਸਾਡੀ ਸੋਚ ਨੂੰ ਗੰਧਲਾ ਕਰਤਾ, ਇਹਨਾਂ ਚੀਜ਼ਾਂ ਨੇ ਸਾਡੀ ਸੋਚ ਨੂੰ ਪਿੱਛੇ ਕਰਤਾ। ਸਾਡੇ ਲੋਕ ਪਾਣੀਆਂ ਲਈ ਲੜਦੇ, ਵੱਟਾਂ ਲਈ ਲੜਦੇ, ਬੰਨਿਆਂ ਲਈ ਲੜਦੇ, ਫਿਰ ਕਿੰਨਾ ਨੁਕਸਾਨ ਹੁੰਦਾ, ਕਿੰਨੇ ਕਿੰਨੇ ਸਾਲ ਸਾਡੇ ਬਰਬਾਦ ਹੋ ਜਾਂਦੇ। ਉਹ ਪੈਸਾ ਜਿਹੜਾ ਅਸੀਂ ਆਪਣੇ ਸੁੱਖ ਲਈ, ਆਪਣੇ ਧੀਆਂ ਪੁੱਤਾਂ ਦੀ ਚੜ੍ਹਦੀ ਕਲਾ ਲਈ ਖਰਚ ਕਰਨਾ ਸੀ, ਆਪਣੇ ਵਿਕਾਸ ਲਈ ਖਰਚ ਕਰਨਾ ਸੀ, ਸੋਹਣੇ ਕੱਪੜਿਆਂ ਤੇ ਖਰਚ ਕਰਨਾ ਸੀ, ਖਾਣ ਪੀਣ ਤੇ ਖਰਚ ਕਰਨਾ ਸੀ, ਘੁੰਮਣ ਫਿਰਨ ਤੇ ਖਰਚ ਕਰਨਾ ਸੀ, ਉਹ ਸਾਰਾ ਪੈਸਾ ਆਪਾਂ ਥਾਣਿਆਂ, ਕਚਹਿਰੀਆਂ, ਜੇਲ੍ਹਾਂ 'ਚ ਰੋਲ ਦਿੱਤਾ। ਤੇ ਸਾਨੂੰ ਆਪਾਂ ਕਿਵੇਂ ਚੰਗੇ ਇਨਸਾਨ ਬਣ ਸਕਦੇ ਹਾਂ? ਆਓ ਮੇਰੇ ਪੰਜਾਬੀ ਭੈਣ ਭਰਾਓ, ਨਾ ਕਦੀ ਵੱਟਾਂ ਪਿੱਛੇ ਲੜੋ, ਨਾ ਬੰਨਿਆਂ ਪਿੱਛੇ ਲੜੋ, ਨਾ ਕਿਸੇ ਦੀ ਵੱਟ ਵੱਢੋ, ਨਾ ਕਿਸੇ ਦਾ ਬੰਨਾ ਵੱਢੋ, ਨਾ ਕੋਈ ਸਾਂਝਾ ਰੁੱਖ ਵੱਢੋ, ਨਾ ਕੋਈ ਸਾਂਝਾ ਰਾਹ ਵੱਢੋ। ਬਹਿ ਕੇ ਇੱਕ ਦੂਜੇ ਦੀ ਗੱਲ ਸੁਣੋ। ਜੇ ਪਾਣੀ ਦਾ ਮਸਲਾ ਹੈ, ਇੱਕ ਦੂਜੇ ਭੈਣ ਭਰਾ ਨੂੰ ਪਹਿਲਾਂ ਪਾਣੀ ਦੇ ਦਿਓ, ਦੂਜੇ ਕੋਲ ਬਾਅਦ ਚ ਲੈ ਲਓ। ਜੇ ਕਿਸੇ ਨੇ ਪੰਜ ਦਸ ਮਿੰਟ ਵੱਧ ਲਾ ਲਿਆ ਤਾਂ ਵੀ ਚੰਗੀ ਗੱਲ। ਜੇ ਸਾਡੇ ਕੋਲ ਪਾਣੀ ਵੱਧ ਆ ਤੇ ਆਪਾਂ ਅਗਲੇ ਨੂੰ ਕਹਿ ਦਈਏ ਕਿ ਲੈ ਵੀਰ, ਤੂੰ ਪਾਣੀ ਆਪਣੀ ਫਸਲ ਨੂੰ ਲਾ ਲਾ, ਮੈਂ ਬਾਅਦ ਚੋਂ ਲਾ ਲਾਂਗਾ। ਇਹ ਸੋਚ ਜੇ ਅਸੀਂ ਅਪਣਾ ਲਵਾਂਗੇ ਤੇ ਜ਼ਿਮੀਂਦਾਰ ਮੇਰੇ ਭੈਣ ਭਰਾਓ, ਸਾਡੇ ਘਰਾਂ 'ਚ ਕਦੀ ਕਤਲ ਨਹੀਂ ਹੋਊਗਾ, ਸਾਡੇ ਘਰਾਂ 'ਚ ਕਦੀ ਗਰੀਬੀ ਨਹੀਂ ਹੋਊਗੀ, ਸਾਡੇ ਘਰਾਂ 'ਚ ਕਦੀ ਬੇਰੁਜ਼ਗਾਰੀ ਨਹੀਂ ਹੋਊਗੀ, ਸਾਡੇ ਘਰਾਂ 'ਚ ਅਨਪੜ੍ਹਤਾ ਨਹੀਂ ਹੋਊਗੀ। ਸਾਡੀ ਜ਼ਿੰਦਗੀ 'ਚ ਵੱਡੇ ਵੱਡੇ ਸੁੱਖ ਹੋਣਗੇ, ਵੱਡੇ ਵੱਡੇ ਜਿਹੜੇ ਬਿਜ਼ਨਸਮੈਨਾਂ ਵਾਂਗ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਤੇ ਆਨੰਦ ਹੋਵੇਗਾ। ਅਸੀਂ ਚੰਗਾ ਘੁੰਮਣ ਫਿਰਨ ਜਾਵਾਂਗੇ, ਖਾਵਾਂ ਪੀਵਾਂਗੇ, ਆਪਣੇ ਪਰਿਵਾਰ ਨਾਲ ਵਧੀਆ ਜ਼ਿੰਦਗੀ ਬਸਰ ਕਰਾਂਗੇ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਗੱਲ ਨੂੰ ਸਮਝ ਗਏ ਹੋਣਗੇ ਕਿ ਦੁਸ਼ਮਣ ਨੇ ਸਾਡੇ ਜ਼ਿਮੀਂਦਾਰਾਂ ਦੇ ਦਿਮਾਗ ਦੇ ਵਿੱਚ ਕਿਹੋ ਕਿਹੋ ਜਿਹੀਆਂ ਗੰਦੀਆਂ ਕਹਾਣੀਆਂ ਫਿਲਮਾਂ, ਗੀਤਾਂ ਰਾਹੀਂ ਪਾ ਦਿੱਤੀਆਂ, ਜਿਹਦੇ ਘਾਤਕ ਨਤੀਜੇ ਪਰਿਵਾਰਾਂ ਦੇ ਪਰਿਵਾਰ ਮਰ ਜਾਂਦੇ ਨੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਇਹ ਸਾਨੂੰ ਵਿਸ਼ੇ ਬਾਰੇ ਸੋਚਣਾ ਪਵੇਗਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।